ਗੱਲ ਆਪਾਂ ਜਥੇਬੰਦੀਆਂ ਤੋਂ ਬਾਹਰ ਹੋ ਕੇ ਕੁਝ ਵੀ ਨਹੀਂ ਕਰਨਾ, ਕਿਉਂਕਿ ਇੱਥੇ ਕੁਝ ਕੁ ਲੋਕ ਵਿੱਚ ਬੈਠੇ ਨੇ ਜਿਹੜੇ ਅੰਦੋਲਨ ਵਿਗਾੜਨਾ ਚਾਹੁੰਦੇ ਨੇ। ਆਪਣੀ ਮੰਗਾਂ ਮਨਵਾ ਕੇ ਜਾਣੀ ਹੈ ਸਰਕਾਰ ਤੋਂ, ਪਰ ਖੱਟੜ ਸਰਕਾਰ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ। ਗੋਲੇ ਤੁਸੀਂ ਦੇਖ ਰਹੇ ਹੋ, ਡਰੋਨ ਕਿੱਥੇ ਤੱਕ ਆ ਕੇ ਜਾਂਦਾ ਹੈ, ਸਾਰਾ ਪੰਜਾਬ ਦੇ ਵਿੱਚ ਆ ਰਿਹਾ ਡਰੋਨ। ਹਾਂਜੀ ਬਈ, ਸਾਰੀਆਂ ਸਰਕਾਰਾਂ ਮਿਲੀ ਭੁਗਤ ਆ, ਭਗਵੰਤ ਮਾਨ ਦੀ ਸਰਕਾਰ ਵੀ ਪੂਰਾ ਯੋਗਦਾਨ ਦੇ ਰਹੀ ਆ, ਬਟ ਗੱਲ ਇਹ ਆ ਉਹ ਫਰੰਟ ਫੇਸ ਤੇ ਨਹੀਂ ਹੈਗੇ, ਪਰ ਸਾਰਾ ਔਰ ਖੱਟੜ ਸਰਕਾਰ, ਪੰਜਾਬ ਸਰਕਾਰ, ਸੈਂਟਰ ਸਰਕਾਰ, ਸਾਰਾ ਰਲ ਮਿਲ ਕੇ ਹੀ ਆ ਸਾਰਾ ਕੁਝ ਹੋ ਰਿਹਾ। ਤੁਸੀਂ ਅਨਮੋਲ ਗਗਨ ਮਾਨ ਦਾ ਇੰਟਰਵਿਊ ਸੁਣਿਆ ਹੋਊਗਾ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ 5 ਮਿੰਟ 'ਚ MSP ਦੇਵਾਂਗੇ। ਅੱਜ ਉਹ ਕਿੱਥੇ? ਅੱਜ ਇੱਥੇ ਕੋਈ ਵੀ ਨਹੀਂ ਆਏਗਾ।
ਸ਼ੰਭੂ ਬਾਰਡਰ ਤੇ ਪਹੁੰਚਿਆ ਕਿਸਾਨ ਅੰਦੋਲਨ ਸ਼ੁਰੂ ਹੋ ਚੁੱਕਾ ਹੈ। 13 ਫਰਵਰੀ ਦਾ ਹੋਕਾ ਦਿੱਤਾ ਗਿਆ ਸੀ, ਪਰ ਕਿਤੇ ਨਾ ਕਿਤੇ ਮੀਟਿੰਗਾਂ ਜਿਹੜੀਆਂ ਹੈ ਕੇਂਦਰੀ ਮੰਤਰੀਆਂ ਦੇ ਨਾਲ ਬੈਠਕਾਂ ਚੰਡੀਗੜ੍ਹ ਦੇ ਵਿੱਚ ਚੱਲ ਰਹੀਆਂ। 14 ਨੂੰ ਰਾਜਪੁਰੇ ਦੇ ਵਿੱਚ ਬੈਠਕ ਹੁੰਦੀ ਹੈ। ਕੱਲ ਬੀਤੇ ਦਿਨ ਚੰਡੀਗੜ੍ਹ ਦੇ ਵਿੱਚ 6-7 ਘੰਟੇ ਕੇਂਦਰੀ ਮੰਤਰੀਆਂ ਦੇ ਨਾਲ ਬੈਠਕ ਹੁੰਦੀ ਹੈ। ਕੇਂਦਰੀ ਮੰਤਰੀਆਂ ਦਾ ਕਹਿਣਾ ਕਿ ਕਿਸਾਨਾਂ ਦੇ ਵੱਲੋਂ ਹੋਰ ਮੰਗਾਂ ਜਿਹੜੀਆਂ ਵਿੱਚ ਐਡ ਕਰ ਲਈਆਂ ਗਈਆਂ, ਪਰ ਦੂਜੇ ਪਾਸੇ ਜੇ ਕਿਸਾਨ ਆਗੂਆਂ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਕਿ ਉਹੀ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਸਾਨੂੰ ਪਿਛਲੀ ਵਾਰ ਗਰੰਟੀ ਦੇ ਦਿੱਤੀ ਗਈ ਸੀ। ਸੋ ਹੁਣ ਇੱਕ ਵਾਰ ਫਿਰ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ, ਮੋਰਚਾ ਲਾਈ ਦਿੱਲੀ ਕੂਚ ਦਾ ਹੋਕਾ ਦਿੱਤਾ ਗਿਆ ਹੈ। ਨੌਜਵਾਨਾਂ ਵੱਲੋਂ ਪਿਛਲੀ ਵਾਰ ਵੀ ਮੋਰਚੇ ਦੀ ਅਗਵਾਈ ਕੀਤੀ ਗਈ ਸੀ, ਇਸ ਵਾਰ ਵੀ ਨੌਜਵਾਨ ਅੱਗੇ ਨੇ ਤੇ ਗੱਲਬਾਤ ਕਰਦੇ ਹਾਂ, ਕੁਝ ਭਰਾ ਬੈਠੇ ਨੇ। ਵੀਰੇ, ਪਿਛਲੀ ਵਾਰ ਕਿਸਾਨ ਅੰਦੋਲਨ ਚੱਲਿਆ ਸੀ, ਅਗਵਾਈ ਕੀਤੀ ਆ ਨੌਜਵਾਨ ਮੁੰਡਿਆਂ ਨੇ, ਅੱਗੇ ਅੱਗੇ ਬੈਰੀਕੇਡਿੰਗ ਪੱਟਦੇ ਗਏ ਦਿੱਲੀ ਵੱਲ ਨੂੰ, ਤੇ ਇੱਕ ਵਾਰ ਫੇਰ ਦੁਬਾਰਾ ਉਹ ਮਾਹੌਲ ਬਣਿਆ ਹੋਇਆ ਹੈ, ਕਿਵੇਂ ਵੇਖਦੇ ਹੋ?
ਹਾਂਜੀ ਵੀਰੇ, ਮਾਹੌਲ ਤਾਂ ਉਹੀ ਬਣਿਆ ਹੋਇਆ, ਪਰ ਗੱਲ ਸਾਰੀ ਆਪਾਂ ਕੋਈ ਪੀਸਫੁਲ ਪ੍ਰੋਟੈਸਟ ਕਰਨਾ ਹੈ ਸਾਰਾ। ਗੱਲ ਆਪਾਂ ਜਥੇਬੰਦੀਆਂ ਤੋਂ ਬਾਹਰ ਹੋ ਕੇ ਕੁਝ ਵੀ ਨਹੀਂ ਕਰਨਾ, ਕਿਉਂਕਿ ਇੱਥੇ ਕੁਝ ਕੁ ਲੋਕ ਵਿੱਚ ਬੈਠੇ ਨੇ ਜਿਹੜੇ ਅੰਦੋਲਨ ਵਿਗਾੜਨਾ ਚਾਹੁੰਦੇ ਨੇ, ਪਰ ਆਪਾਂ ਪੀਸਫੁਲੀ ਚੱਲਾਂਗੇ। ਜਿੱਦਾਂ ਜਿੱਦਾਂ ਵੀ ਜਥੇਬੰਦੀਆਂ ਕਹਿਣਗੀਆਂ ਆਪਾਂ ਉਹਨਾਂ ਦੇ ਤਰੀਕੇ ਨਾਲ ਚੱਲਾਂਗੇ। ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨਾ ਹੈਗੇ ਇੱਥੇ। ਆਪਾਂ ਆਪਣੀ ਮੰਗਾਂ ਮਨਵਾ ਕੇ ਜਾਣੀ ਹੈ ਸਰਕਾਰ ਤੋਂ, ਪਰ ਖੱਟੜ ਸਰਕਾਰ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ। ਗੋਲੇ ਤੁਸੀਂ ਦੇਖ ਰਹੇ ਹੋ, ਡਰੋਨ ਕਿੱਥੇ ਤੱਕ ਆ ਕੇ ਜਾਂਦਾ ਹੈ, ਸਾਰਾ ਪੰਜਾਬ ਦੇ ਵਿੱਚ ਆ ਰਿਹਾ ਡਰੋਨ। ਸਰਕਾਰ ਧੱਕਾ ਕਰ ਰਹੀ ਹੈ, ਪਰ ਆਪਾਂ ਜਥੇਬੰਦੀਆਂ ਤੋਂ ਬਾਹਰ ਹੋ ਕੇ ਕੋਈ ਵੀ ਕਦਮ ਨਹੀਂ ਚੱਕਣਾ ਹੈਗਾ। ਪੀਸਫੁਲੀ ਪ੍ਰੋਟੈਸਟ ਲੜਾਂਗੇ ਪੂਰਾ।
ਜੀ ਬਿਲਕੁਲ, ਪਹਿਲੇ ਦਿਨ ਵੀ ਜੇ ਗੱਲ ਕੀਤੀ ਜਾਵੇ ਕਿ ਨੌਜਵਾਨਾਂ ਨੂੰ ਇੱਥੇ ਬੈਰੀਕੇਡਿੰਗ ਇੱਕ ਵਾਰੀ ਲੱਗ ਗਈ ਹੈ, ਜਦੋਂ ਕਿਸਾਨ ਆਗੂਆਂ ਨੇ ਕਹਿਤਾ ਕਿ ਇੱਥੇ ਬੈਠ ਜਾਓ, ਕੇਂਦਰੀ ਮੰਤਰੀਆਂ ਦਾ ਵੀ ਸੱਦਾ ਆ ਗਿਆ, ਪਰ ਫਿਰ ਵੀ ਜਦੋਂ ਪੰਜਾਬ ਦੇ ਅੰਦਰ ਆ ਕੇ ਪੰਜਾਬ ਦੀ ਸਰਹੱਦ ਦੇ ਉੱਤੇ ਹੀ ਸਾਡੇ ਲੋਕਾਂ ਵਾਸਤੇ ਹੱਦ ਬਣ ਗਈ ਇੱਥੇ ਇੱਕ ਕਿ ਹਰਿਆਣੇ ਦੀ ਹੱਦ ਦੇ ਵਿੱਚ ਨਹੀਂ ਹੈ ਜਿਹੜੀ ਬੈਰੀਕੇਡਿੰਗ ਲੱਗੀ ਹੈ, ਤੇ ਕਿਵੇਂ ਵੇਖਦੇ ਹੋ ਇੱਥੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ?
ਹਾਂਜੀ ਬਈ, ਸਾਰੀਆਂ ਸਰਕਾਰਾਂ ਮਿਲੀ ਭੁਗਤ ਆ, ਭਗਵੰਤ ਮਾਨ ਦੀ ਸਰਕਾਰ ਵੀ ਪੂਰਾ ਯੋਗਦਾਨ ਦੇ ਰਹੀ ਆ, ਬਟ ਗੱਲ ਇਹ ਆ ਉਹ ਫਰੰਟ ਫੇਸ ਤੇ ਨਹੀਂ ਹੈਗੇ, ਪਰ ਸਾਰਾ ਔਰ ਖੱਟੜ ਸਰਕਾਰ, ਪੰਜਾਬ ਸਰਕਾਰ, ਸੈਂਟਰ ਸਰਕਾਰ, ਸਾਰਾ ਰਲ ਮਿਲ ਕੇ ਹੀ ਆ ਸਾਰਾ ਕੁਝ ਹੋ ਰਿਹਾ। ਕਿਸਾਨਾਂ ਨਾਲ ਕੋਈ ਵੀ ਉਹ ਨਹੀਂ ਕਰ ਰਿਹਾ। ਅੱਜ ਪੂਰੇ ਭਾਰਤ ਬੰਦ ਦਾ ਚੱਲ ਰਿਹਾ ਹੈ ਨਾ, ਪੂਰੇ ਅੱਜ ਵਕੀਲ ਸਾਰੇ, ਰੇਲਾਂ ਸਾਰਾ ਕੁਝ ਬੰਦ ਆ।
ਸਾਰਿਆਂ ਨੂੰ ਆਹੀ ਅਪੀਲ ਕਰਦੇ ਹਾਂ ਵੀ ਆਓ ਇੱਥੇ ਜੁੜੋ, ਆ ਕੇ ਇੱਥੇ ਦੇਖੋ ਤੇ ਜਥੇਬੰਦੀਆਂ ਦੇ ਨਾਲ ਪੂਰਾ ਸਾਥ ਦਿਓ ਇੱਥੇ ਆ ਕੇ।
ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਹੋਇਆ ਸੀ, ਦਿੱਲੀ ਸਟੇਜ ਸਾਂਭ ਲਈ, ਮਤਲਬ ਨੌਜਵਾਨਾਂ ਨੇ ਅਗਵਾਈ ਕੀਤੀ ਦਿੱਲੀ ਸਟੇਜ ਤੇ ਚੜ੍ਹ ਕੇ, ਪਰ ਮੁੜ ਕੇ ਕੁਝ ਕੁ ਆਗੂਆਂ ਵੱਲੋਂ ਇਹ ਵੀ ਗੱਲ ਕਹੀ ਗਈ ਸੀ ਕਿ ਇਹ ਸਾਡੇ ਨਾਲ ਨਹੀਂ ਹੈ, ਨੌਜਵਾਨਾਂ ਨੂੰ ਮਤਲਬ ਪਿੱਠ ਵਿਖਾ ਦਿੱਤੀ ਸੀ। ਜੇ ਕਿਤੇ ਹੁਣ ਕਿਤੇ ਇਹੋ ਜਿਹਾ ਡਰ ਨਹੀਂ ਆ ਕਿਸਾਨ ਆਗੂਆਂ ਤੋਂ?
ਨਹੀਂ ਵੀਰੇ, ਗੱਲ ਪਤਾ ਕੀ ਆ, ਕੁਛ ਕੁ ਵਿੱਚੋਂ ਹੁੰਦੇ ਜਿਹੜੇ ਮਾਹੌਲ ਵਿਗਾੜਨ ਵਾਲੇ ਹੁੰਦੇ ਆ, ਉਹਨਾਂ ਨੂੰ ਇੱਦਾਂ ਹੁੰਦਾ ਵੀ ਇੱਥੋਂ ਧਰਨਾ ਪੱਟ ਕੇ ਤੇ ਆਪਸ 'ਚ ਲੋਕ ਪੱਟ ਜਾਣ ਤੇ ਅਸੀਂ ਇੱਥੋਂ ਧਰਨਾ ਚੁਕਾ ਦਾਂਗੇ। ਗੱਲ ਕੋਈ ਨਹੀਂ ਹੈਗੀ। ਹੁਣ ਸਾਰੇ ਵੀਰ, ਸਾਰੇ ਨੌਜਵਾਨ ਸੂਝਵਾਨ ਨੇ, ਸਭ ਨਾਲ ਏਕੇ ਨਾਲ ਚੱਲਾਂਗੇ ਤੇ ਇੱਥੋਂ ਧਰਨਾ ਜੇ ਹੋਊਗਾ, ਪਰਸੋਂ ਨੂੰ ਮੀਟਿੰਗ ਆ, ਪਰਸੋਂ ਦੀ ਮੀਟਿੰਗ ਤੋਂ ਬਾਅਦ ਜੇ ਹੋਊਗਾ ਤਾਂ ਦਿੱਲੀ ਧਰਨਾ ਜ਼ਰੂਰ ਲੈ ਕੇ ਜਾਵਾਂਗੇ।
ਪਰਸੋਂ ਦੀ ਮੀਟਿੰਗ ਦੇ ਵਿੱਚ ਜੇ ਕਿਸੇ ਨਤੀਜੇ ਤੇ ਗੱਲ ਨਹੀਂ ਪਹੁੰਚਦੀ, ਕਿਉਂਕਿ ਚੋਣ ਜਾਬਤੇ ਦੀ ਗੱਲ ਕਰ ਲੈਂਦੇ ਆ, ਲੋਕ ਸਭਾ ਚੋਣਾਂ ਆ ਰਹੀਆਂ, ਪੂਰੇ ਦੇਸ਼ ਦੇ ਵਿੱਚ ਚੋਣਾਂ ਹੋਣਗੀਆਂ। ਪਹਿਲਾਂ ਮੈਂ ਚੋਣ ਜਾਬਤੇ ਤੋਂ ਪਹਿਲਾਂ ਇੱਕ ਸਵਾਲ ਆ ਮੇਰਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਵਾਅਦਾ ਕੀਤਾ ਗਿਆ ਕਿ 13 ਲੋਕ ਸਭਾ ਸੀਟਾਂ ਸਾਨੂੰ ਦੇ ਦਿਓ, ਕੇਂਦਰ ਵੱਲੋਂ ਕੋਈ ਵੀ ਚੀਜ਼ ਛੱਡ ਦੇਣੀ ਆ ਉਹ ਮੇਰੀ ਗਰੰਟੀ ਹੈ।
ਨਹੀਂ ਬਈ, ਸਰਕਾਰਾਂ ਤਾਂ ਪਹਿਲਾਂ ਵੀ ਕਹਿੰਦੇ, ਆਮ ਪਾਰਟੀ ਨੇ ਤਾਂ ਪਹਿਲਾਂ ਵੀ ਕਿਹਾ ਵੀ ਸਾਡੀ ਸਰਕਾਰ ਬਣਾਓ, ਅਸੀਂ ਤੁਹਾਨੂੰ 5 ਮਿੰਟ 'ਚ MSP ਦੇਵਾਂਗੇ। ਤੁਸੀਂ ਅਨਮੋਲ ਗਗਨ ਮਾਨ ਦਾ ਇੰਟਰਵਿਊ ਸੁਣਿਆ ਹੋਊਗਾ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ 5 ਮਿੰਟ 'ਚ MSP ਦੇਵਾਂਗੇ। ਅੱਜ ਉਹ ਕਿੱਥੇ? ਅੱਜ ਇੱਥੇ ਕੋਈ ਵੀ ਨਹੀਂ ਆਏਗਾ। ਕੱਲ੍ਹ ਇੱਥੇ ਕਾਂਗਰਸ ਦਾ ਇੱਕ MLA ਆ ਕੇ ਗਿਆ, ਮਦਨ ਲਾਲ ਜਲਾਲਪੁਰ, ਉਹਦੇ ਨਾਲ ਵੀ ਕਿਸੇ ਨਾਲ ਕੋਈ ਬੋਲ ਚਾਲ ਨਹੀਂ ਹੋਈ ਹੈਗੀ, ਕਿਉਂਕਿ ਸਾਰੀਆਂ ਸਰਕਾਰਾਂ ਵੀਰੇ ਰਲੀਆਂ ਮਿਲੀਆਂ ਭੁਗਤੀਆਂ ਨੇ। ਆਪਾਂ ਨੂੰ ਕੀ ਹੈ, ਕਿਸਾਨਾਂ ਨੂੰ ਪੂਰਾ ਇੱਕ ਇਕੱਠ ਹੋ ਕੇ, ਇਕਜੁੱਟ ਹੋ ਕੇ ਆਪਾਂ ਨੂੰ ਆਹ ਸਾਰਾ ਸੰਘਰਸ਼ ਕਰਨਾ ਪੈਣਾ ਹੈ। ਜੇ ਆਪਾਂ ਆਪਣੀ ਮੰਗਾਂ ਮਨਾਉਣੀਆਂ ਪੈਣੀਆਂ ਤਾਂ ਆਪਾਂ ਨੂੰ ਇਕਜੁੱਟ ਹੋ ਕੇ ਲੜਨਾ ਪੈਣਾ ਇੱਥੇ ਵੀਰੇ।
ਹਰਿਆਣੇ ਦੇ ਮੁੱਖ ਮੰਤਰੀ ਦਾ ਇਹ ਕਹਿਣਾ ਹੈ ਕਿ ਜਿਹੜੇ ਕਿਸਾਨਾਂ ਨੇ ਹਰਿਆਣੇ ਦੇ ਉੱਤੇ ਧਾਵਾ ਬੋਲਿਆ, ਇਹੋ ਜਿਹਾ ਮਾਹੌਲ ਬਣਾਇਆ, ਹਮਲੇ ਵਾਲਾ ਮਾਹੌਲ ਬਣਾਇਆ, ਕਿ ਇਹੋ ਜਿਹਾ ਮਾਹੌਲ ਹੈ ਇੱਥੇ ਕਿਸਾਨ ਅੰਦੋਲਨ ਦੇ ਵਿੱਚ?
ਨਹੀਂ ਵੀਰੇ, ਤੁਸੀਂ ਆਪ ਦੇਖ ਸਕਦੇ ਹੋ, ਪੂਰਾ ਸਾਰੇ ਜਥੇਬੰਦੀਆਂ ਦੇ ਕਹਿਣ ਦੇ ਵਿੱਚ ਨੇ, ਉਧਰੋਂ ਜਾਣਗੇ ਕਿਸਾਨ। ਤੁਸੀਂ ਦੇਖ ਸਕਦੇ ਹੋ, ਤੁਸੀਂ ਉਧਰ ਜ਼ੂਮ ਮਾਰ ਕੇ ਦੇਖੋ, ਜਿਹੜੇ ਉਧਰ ਦੀ ਮਿਲਟਰੀ ਆ ਉਹ ਸਗੋਂ ਆਪ ਕਹਿ ਰਹੀ ਆ ਵੀ ਤੁਸੀਂ ਆ ਜਾਓ, ਸਾਡੇ ਨਾਲ ਲੜੋ ਆ ਕੇ। ਇਹਨਾਂ ਨੂੰ ਇੱਦਾਂ ਵੀ ਜੇ ਇੱਥੇ ਕੁਝ ਹੋਊਗਾ, ਨੈਸ਼ਨਲ ਮੀਡੀਆ ਆਪਾਂ ਇਹਨਾਂ ਨੂੰ ਗਲਤ ਸ਼ੋਅ ਕਰਾਂਗੇ, ਕਿਉਂਕਿ ਜਿਹੜੀ ਬਾਕੀ ਸਟੇਟਾਂ ਨੇ ਉਹਨਾਂ ਨੂੰ ਹਲੇ ਚੰਗੀ ਤਰ੍ਹਾਂ ਨਹੀਂ ਪਤਾ, ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੂੰ ਐ ਵੀ ਅਸੀਂ ਗਲਤ ਕਵਰੇਜ ਕਰਕੇ ਲੋਕਾਂ ਨੂੰ ਅਸੀਂ ਨਾ ਜੁੜਨ ਦਈਏ, ਇਕੱਠੇ ਕਰੀ ਨਾ ਹੋਣ ਦਈਏ।
ਬਿਲਕੁਲ, ਹੁਣ ਚੋਣ ਜਾਬਤੇ ਦੀ ਗੱਲ ਹੈ, ਕਿਸਾਨ ਆਗੂਆਂ ਵੱਲੋਂ ਮੀਟਿੰਗ ਦਾ ਜਿਹੜਾ ਉਹਨਾਂ ਵੱਲੋਂ ਇਹ ਹੈ ਕਿ ਅਸੀਂ ਕਿਸੇ ਨੂੰ ਮੌਕਾ ਨਹੀਂ ਦੇਣਾ ਕਿ ਕਿਸਾਨ ਅੰਦੋਲਨ ਨੂੰ ਕੋਈ ਗਲਤ ਕਹਿ ਦੇ। ਜਿੰਨੀ ਵਾਰੀ ਵੀ ਸੱਦਾ ਆਇਆ ਕਿਸਾਨ ਆਗੂ ਗਏ। ਬੀਤੀ ਰਾਤ 6-7 ਘੰਟੇ ਮੀਟਿੰਗ ਚੱਲੀ, ਫਿਰ 2 ਦਿਨ ਬਾਅਦ ਦਾ ਸਮਾਂ ਦੇ ਦਿੱਤਾ ਗਿਆ। ਦੂਸਰੇ ਪਾਸੇ ਲੋਕ ਸਭਾ ਚੋਣਾਂ ਨੇੜੇ ਆ ਗਈਆਂ, ਕਿਤੇ ਲੱਗਦਾ ਨਹੀਂ ਹੈ ਕਿ ਚੋਣ ਜਾਬਤਾ ਨੇੜੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ ਜਾਂ ਕੇਂਦਰੀ ਮੰਤਰੀਆਂ ਵੱਲੋਂ?
ਹਾਂਜੀ ਵੀ, ਇਹ ਸਾਰਾ ਕੇਂਦਰ ਦੀ ਪੂਰੀ ਸਕੀਮ ਨਾਲ ਚੱਲ ਰਿਹਾ, ਕਿਉਂਕਿ ਹੁਣ ਤੁਸੀਂ ਲਾ ਲਓ ਆਪਣਾ 13 ਤਰੀਕ ਦਾ ਇੱਥੇ ਧਰਨਾ ਲੱਗਿਆ ਹੋਇਆ, ਅੱਜ ਕਿੰਨੀ ਤਰੀਕ ਹੋ ਗਈ? ਅੱਜ 17 ਤਰੀਕ ਹੋ ਗਈ। 5 ਦਿਨ ਵਿੱਚ ਗੈਪ ਪੈ ਗਿਆ ਤੇ ਹੁਣ ਅਗਲੀ ਹੁਣ ਪਰਸੋਂ ਦੀ ਮੀਟਿੰਗ ਚੱਲ ਗਈ ਤੇ ਹੁਣ ਇਹ ਟਾਈਮ ਟਪਰਨੇ, ਕਿਉਂਕਿ ਹੁਣ ਉਹ ਲੱਗਣ ਵਾਲਾ ਇੱਥੇ ਚੋਣ ਜਾਬਤਾ ਲੱਗਣ ਵਾਲਾ, ਤਾਂ ਕਰਕੇ ਉਹ ਟਾਈਮ ਲੰਘਾ ਰਿਹਾ। ਹੋਣਾ ਕੁਝ ਨਹੀਂ, ਪਰ ਜੇ ਹੋਊਗਾ ਆਪਾਂ ਜ਼ਰੂਰ ਦਿੱਲੀ ਜਾਵਾਂਗੇ, ਪਰ ਜਾਵਾਂਗੇ ਪੀਸਫੁਲੀ ਪ੍ਰੋਟੈਸਟ ਕਰਕੇ।
ਜੀ ਬਿਲਕੁਲ, ਤੇ ਕਿਤੇ ਨਾ ਕਿਤੇ ਅਨਿਲ ਵਿਜ ਜਿਹੜੇ ਨੇ, ਪਿਛਲੀ ਵਾਰ ਕੀ ਹੋਇਆ ਸੀ, 26 ਜਨਵਰੀ ਦਾ ਦਿਨ ਸੀ, ਲਾਲ ਕਿਲੇ ਨੂੰ ਸਾਰਿਆਂ ਨੂੰ ਪਤਾ ਕਿ ਲਾਲ ਕਿਲੇ ਤੇ ਘੇਰਾ ਪੈ ਗਿਆ, ਝੰਡਾ ਚੜ੍ਹਾ ਦਿੱਤਾ ਗਿਆ, ਤੇ ਹੁਣ ਇੱਕ ਵਾਰ ਫਿਰ ਲਾਲ ਕਿਲਾ ਬੰਦ ਕਰ ਦਿੱਤਾ ਗਿਆ।
ਬਈ ਉਦੋਂ ਵੀ ਆਪਾਂ ਦੇਖਿਆ, ਆਪਾਂ ਨੇ ਜਿਹੜਾ ਭਾਰਤ ਦਾ ਤਿਰੰਗਾ ਸੀਗਾ, ਆਪਾਂ ਕਿਸੇ ਨੇ ਨਹੀਂ ਛੇੜਿਆ, ਪਰ ਉਹ ਨੈਸ਼ਨਲ ਮੀਡੀਆ ਨੇ ਜਾਣ ਕੇ ਆਪਾਂ ਨੂੰ ਡਾਊਨ ਫੀਲ ਕਰਾਉਣ ਲਈ ਉਹਨਾਂ ਨੇ ਸਾਰਾ ਗਲਤ ਕਵਰੇਜ ਕਰਾਇਆ। ਤੁਸੀਂ ਆਪਾਂ ਸਭ ਨੇ ਦੇਖਿਆ ਹੀ ਆ ਕਿ ਉੱਥੇ ਜਿਹੜਾ ਨਿਸ਼ਾਨ ਸਾਹਿਬ ਝੁਲਾਇਆ ਸੀਗਾ, ਉਹ ਤਿਰੰਗੇ ਤੋਂ ਥੋੜ੍ਹਾ ਨੀਚੇ ਸੀਗਾ। ਆਪਾਂ ਨੇ ਉਹਦੇ ਨਾਲ ਕੋਈ ਛੇੜਖਾਨੀ ਨਹੀਂ ਕੀਤੀ ਹੈਗੀ। ਨੈਸ਼ਨਲ ਮੀਡੀਆ ਉਹ ਸਾਰਾ ਸੈਂਟਰ ਦੇ ਅੰਡਰ ਕੰਮ ਕਰਦਾ ਹੈ, ਜੋ ਵੀ ਉਹਨਾਂ ਨੇ ਦਿਖਾਉਣਾ ਹੈ ਸੈਂਟਰ ਦੇ ਕਹਿਣ ਦੇ ਅੰਦਰ ਦਿਖਾਉਣਾ ਹੈ।
ਹਰਿਆਣਾ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਨੂੰ ਕਿਸਾਨਾਂ ਦੇ ਦਿੱਲੀ ਜਾਣ ਤੋਂ ਇਤਰਾਜ਼ ਨਹੀਂ ਹੈ, ਇਹਨਾਂ ਦੇ ਤਰੀਕੇ ਤੋਂ ਇਤਰਾਜ਼ ਹੈ। ਬੱਸਾਂ ਤੇ ਜਾਣ ਚਾਹੇ ਟ੍ਰੇਨਾਂ ਤੇ ਜਾਣ, ਪਰ ਟਰੈਕਟਰ ਟਰਾਲੀਆਂ ਤੇ ਜਾਣ ਨਹੀਂ ਦੇਣਾ। ਅਜਿਹਾ ਤੁਸੀਂ ਕੀ ਲੱਦਿਆ ਟਰੈਕਟਰ ਟਰਾਲੀਆਂ ਦੇ ਵਿੱਚ?
ਨਹੀਂ, ਲੱਦਿਆ ਤਾਂ ਕੁਛ ਨਹੀਂ ਵੀ, ਟਰੈਕਟਰ ਕਿਸਾਨ ਦਾ ਸਿੰਬਲ ਆ, ਟਰੈਕਟਰ ਟਰਾਲੀ ਕਿਸਾਨ ਦਾ ਸਿੰਬਲ ਆ, ਇਹ ਜ਼ਰੂਰ ਜਾਊਗਾ, ਕਿਉਂਕਿ ਹੁਣ ਸਾਨੂੰ ਉੱਥੇ ਇਹ ਨਹੀਂ ਪਤਾ ਸਾਨੂੰ ਸਾਲ ਬੈਠਣਾ ਪੈ ਜੇ, ਸਾਨੂੰ 2 ਸਾਲ ਬੈਠਣਾ ਪੈ ਜੇ, ਇਹ ਸਾਡਾ ਸਿੰਬਲ ਆ, ਅਸੀਂ ਜ਼ਰੂਰ ਨਾਲ ਲੈ ਕੇ ਜਾਵਾਂਗੇ। ਇਹ ਕਿਸਾਨ ਦੀ ਪਛਾਣ ਆ, ਇਹ ਤੋਂ ਬਿਨਾਂ ਕਿਸਾਨ ਵੀ ਕੁਝ ਨਹੀਂ ਹੈਗਾ। ਇਹ ਸਾਡੀ ਸਿੰਬਲ ਆ, ਅਸੀਂ ਇਹਨੂੰ ਜ਼ਰੂਰ ਨਾਲ ਲੈ ਕੇ ਜਾਵਾਂਗੇ।
ਬਹੁਤ ਬਹੁਤ ਧੰਨਵਾਦ ਵੀਰੇ। ਤੇ ਇੱਥੇ ਇੱਕ ਵੀਰ ਹੈ, ਕਹਿੰਦਾ ਮੈਂ ਸ਼ੇਰ ਵੀ ਲਿਖਿਆ ਹੈ, ਇਹ ਜੋ ਦੋਨਾਂ ਪਾਸੇ ਹਾਲਾਤ ਬਣੇ ਹੋਏ ਨੇ ਪੰਜਾਬ ਤੇ ਹਰਿਆਣੇ ਦੇ ਜਾਂ ਕੇਂਦਰ ਦੀ ਵੀ ਗੱਲ ਕਰੀਏ ਤੇ ਸ਼ੇਰ। ਵੀਰੇ, ਕੀ ਨਾਮ ਤੇਰਾ ਪਹਿਲਾਂ?
ਮੇਰਾ ਨਾਮ ਸੰਦੀਪ ਹੈ ਜੀ।
ਤੇ ਕੀ ਸ਼ੇਰ ਲਿਖਿਆ, ਸੁਣਾ ਦਿਓ ਇਹਦਾ।
ਸ਼ੇਰ ਆਪਾਂ ਲਿਖਿਆ ਜੀ, ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਆ, ਹੰਕਾਰ ਤੋੜ ਦਾਂਗੇ ਸਰਕਾਰਾਂ ਦਾ, ਪੁੱਠਾ ਪੈਰ ਮੋੜ ਦਾਂਗੇ ਗੱਦਾਰਾਂ ਦਾ। ਆ ਹੰਕਾਰ ਤੋੜ ਦਾਂਗੇ ਸਰਕਾਰਾਂ ਦਾ, ਪੁੱਠਾ ਪੈਰ ਮੋੜ ਦਾਂਗੇ ਗੱਦਾਰਾਂ ਦਾ। ਆ ਦਿੱਲੀ ਜਿੱਤਣੀ ਸਾਡੇ ਲਈ ਕੋਈ ਔਖੀ ਗੱਲ ਨਹੀਂ, ਆ ਦਿੱਲੀ ਜਿੱਤਣੀ ਸਾਡੇ ਲਈ ਕੋਈ ਔਖੀ ਗੱਲ ਨਹੀਂ। ਆ ਲਲਕਾਰਾ ਹੀ ਸਾਡਾ ਕਾਲ ਬਣੂ ਗੱਦਾਰਾਂ ਦਾ, ਆ ਲਲਕਾਰਾ ਹੀ ਸਾਡਾ ਕਾਲ ਬਣੂ ਗੱਦਾਰਾਂ ਦਾ। ਬਸ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ ਜੀ।
ਬਹੁਤ ਸੋਹਣਾ ਲਿਖਿਆ ਵੀਰੇ। ਤੇ ਹਾਲਾਤ ਦੋਵੇਂ ਪਾਸੇ ਜੇ ਗੱਲ ਕਰੀਏ ਹਰਿਆਣੇ ਦੇ ਤੇ ਪੰਜਾਬ ਦੇ ਹਾਲਾਤ, ਇੱਕ ਪਾਸੇ ਛੋਟਾ ਭਰਾ, ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਛੋਟਾ ਭਰਾ ਕਿਹਾ ਗਿਆ ਸੀ ਹਰਿਆਣੇ ਨੂੰ, ਵੱਡਾ ਭਰਾ ਪੰਜਾਬ, ਕਿਉਂਕਿ ਪੰਜਾਬ ਦੇ ਵਿੱਚੋਂ ਨਿਕਲੀਆਂ ਸਟੇਟਾਂ ਨੇ ਹਰਿਆਣਾ, ਦਿੱਲੀ ਜਾਂ ਹਿਮਾਚਲ ਦੀ ਗੱਲ ਕਰੀਏ, 1960 ਦੇ ਵਿੱਚ ਪੰਜਾਬੀ ਸੂਬਾ ਸ਼ੁਰੂ ਹੁੰਦਾ। ਸੋ ਬੜੀਆਂ ਗੱਲਾਂ ਖਦੇੜ ਦਿੱਤਾ ਗਿਆ, ਵੰਡੀਆਂ ਪੈ ਗਈਆਂ। ਹੁਣ ਇੱਕ ਵਾਰ ਫਿਰ ਦੋਨਾਂ ਭਰਾਵਾਂ ਦੇ ਵਿਚਕਾਰ ਕੰਧ ਜਿਹੜੀ ਹੈ ਉਹ ਖੜੀ ਕਰ ਦਿੱਤੀ ਗਈ ਹੈ। ਪਰਸੋਂ ਦੀ ਕਾਲ ਦਿੱਤੀ ਗਈ ਹੈ ਮੀਟਿੰਗ ਦੀ ਕੇਂਦਰੀ ਮੰਤਰੀਆਂ ਦੇ ਨਾਲ, ਕਿਸ ਪਾਸੇ ਨਤੀਜੇ ਲੱਗਦੇ ਨੇ, ਕਿ ਕੈਸੇ ਜਿਹੜੇ ਨਤੀਜੇ ਸਾਹਮਣੇ ਆਉਂਦੇ ਨੇ ਪਰਸੋਂ ਪਤਾ ਲੱਗੇਗਾ। ਪਰ ਫਿਲਹਾਲ ਕਿਸਾਨ ਆਗੂਆਂ ਦਾ ਕਹਿਣਾ ਕਿ ਜਿਹੜੀ ਕਾਲ ਹੈ ਦਿੱਲੀ ਚੱਲੋ ਦੀ ਉਹ ਵਾਪਸ ਨਹੀਂ ਲਈ ਗਈ। ਕਿਸਾਨ ਆਗੂਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ ਕਿ ਅਸੀਂ ਉਹਨਾਂ ਦੀ ਇੱਕ ਕਾਲ ਉਡੀਕ ਰਹੇ ਹਾਂ, ਬੈਰੀਕੇਡ ਸਾਡੇ ਵਾਸਤੇ ਕੁਝ ਨਹੀਂ। ਸੋ ਹੁਣ ਪਰਸੋਂ ਦੀ ਕਾਲ, ਜਿਹੜੀ ਪਰਸੋਂ ਦੀ ਮੀਟਿੰਗ, ਉਸ ਤੋਂ ਬਾਅਦ ਜੋ ਵੀ ਨਤੀਜੇ ਸਾਹਮਣੇ ਆਉਣਗੇ। ਕੈਮਰਾਮੈਨ ਸਮੀਰ ਦੇ ਨਾਲ ਗਗਨਦੀਪ ਸਿੰਘ, Sky News Punjab.